ਜਿਹੜੀ ਮਿਹਨਤ ਹੁੰਦੀ ਹੈ, ਉਹ ਰੰਗ ਜ਼ਰੂਰ ਲਿਆਉਂਦੀ ਹੈ ਔਰ ਅੱਜ ਉਹ ਦਿਨ ਹੈ।
ਹਾਂ, ਬਿਲਕੁਲ ਜੀ, ਬਹੁਤ ਬਹੁਤ ਖੁਸ਼ੀ ਵਾਲਾ ਦਿਨ ਹੈ ਜੀ। ਪ੍ਰੈਕਟਿਸ ਦੇ ਨਾਲ ਨਾਲ ਤੁਸੀਂ ਆਪਣਾ ਪੇਪਰਸ ਦੇਣੇ, ਪੂਰਾ ਐਫਰਟਸ, ਪੂਰੀ ਡੈਡੀਕੇਸ਼ਨ, ਡਿਵੋਸ਼ਨ ਚਾਹੀਦੀ ਹੈ, ਇੱਕ ਪੈਸ਼ਨ ਚਾਹੀਦਾ। ਮੈਂ ਦੇਖਿਆ ਵੀ ਤੁਸੀਂ ਜੇ ਕੰਸਿਸਟੈਂਟਲੀ ਹਾਰਡ ਵਰਕ ਕਰਦੇ ਰਹੋਗੇ, ਉਹ ਤੁਹਾਨੂੰ ਪੇ ਕਰੇਗਾ ਹੀ ਕਰੇਗਾ ਜੀ।
ਮੈਮ, ਕਿੱਦਾਂ ਦਾ ਮਹਿਸੂਸ ਹੋਇਆ ਜਦੋਂ ਫਸਟ ਰੈਂਕ ਹਾਸਿਲ ਕੀਤਾ ਇਹਨਾਂ ਨੇ?
ਮੈਨੂੰ ਪੂਰਾ ਯਕੀਨ ਸੀਗਾ ਕਿ ਇਹ ਸਿਰਫ ਪਾਸ ਹੀ ਨਹੀਂ ਹੋਣਗੇ, he will have some rank. ਇਹ ਡਾਊਟ ਕਰਦੇ ਸੀ, ਪਤਾ ਨਹੀਂ ਕਿਉਂ, ਬਟ ਮੈਨੂੰ ਪੂਰਾ ਭਰੋਸਾ ਸੀ ਕਿ ਜਿੰਨੀ ਮਿਹਨਤ ਇਹਨਾਂ ਨੇ ਕੀਤੀ ਹੈ, ਰੱਬ ਫਲ ਜ਼ਰੂਰ ਦੇਗਾ। ਇਹਨਾਂ ਨੇ ਮੈਨੂੰ ਕਿਹਾ ਸੀ ਕਿ ਮੇਰਾ ਇੱਕ ਸੁਪਨਾ ਹੈ। ਐਕਚੁਅਲੀ ਇਹਨਾਂ ਦੇ ਜੋ ਮੈਂਟਰ ਸੀ ਮਦਨ ਲਾਲ ਸ਼ਰਮਾ ਜੀ, ਉਹਨਾਂ ਦਾ ਸੁਪਨਾ ਸੀ ਕਿ ਇਹ ਜੱਜ ਬਣੇ। ਫਿਰ ਸੀਗਾ ਕਿ ਉਹ ਸੁਪਨਾ ਇਹਨਾਂ ਦਾ ਵੀ ਸੀ। ਫਿਰ ਉਹ ਵਿਆਹ ਤੋਂ ਬਾਅਦ ਸੁਪਨਾ ਮੇਰਾ ਵੀ ਬਣਿਆ ਕਿ ਜੱਜ ਦੇਖਣਾ ਇਹਨਾਂ ਨੂੰ, ਜੱਜ ਦੀ ਕੁਰਸੀ ਤੇ ਦੇਖਣਾ ਹੈ। ਇਹਨਾਂ ਦੇ ਇੱਕ ਦੋਸਤ ਨੇ ਜਿਹਦੇ ਦਿੱਲੀ ਟੌਪਰ ਨੇ, ਜੋਹਲ ਸਾਹਿਬ, ਹਰਵਿੰਦਰ ਸਿੰਘ ਜੋਹਲ, ਉਹਨਾਂ ਦੇ ਕੋਰਟ 'ਚ ਅਸੀਂ ਇੱਕ ਵਾਰ ਗਏ ਸੀਗੇ ਤੇ ਉਹਨਾਂ ਦੇ ਕੋਰਟ ਦਾ ਔਰਾ ਦੇਖ ਕੇ ਮੈਂ ਕਿਹਾ ਇਹ ਔਰਾ ਬਣਦਾ ਹੈ ਗੱਲ।
ਜੀ ਜੀ
ਮੈਂ ਕਿਹਾ ਜੋ ਮਿਹਨਤ ਹੋਏਗੀ, ਜੋ ਹੋਏਗਾ ਕਰਾਂਗੇ ਆਪਾਂ, ਪਰ ਇਹ ਸੁਪਨਾ ਜ਼ਰੂਰ ਪੂਰਾ ਕਰਨਾ ਹੈ।
ਕਿਸ ਤਰ੍ਹਾਂ ਤੁਸੀਂ ਆਪਣਾ ਸ਼ਡਿਊਲ ਪੂਰਾ ਰੱਖਦੇ ਸੀਗੇ, ਕਿਸ ਤਰ੍ਹਾਂ ਡਿਵਾਈਡ ਕਰਦੇ ਸੀ ਆਪਣਾ ਕੰਮ?
ਇਸ ਤਰ੍ਹਾਂ ਜੀ, ਜਿਵੇਂ ਸਾਡੇ ਕੋਰਟਸ ਦੇ ਟਾਈਮ 10 ਤੋਂ 4 ਹੈ, ਉੱਥੇ ਰਿਕੁਐਸਟ ਕਰਕੇ ਜਿਵੇਂ ਤੁਸੀਂ 1 ਵਜੇ ਜਾਂ 2 ਵਜੇ ਲੰਚ ਤੋਂ ਪਹਿਲਾਂ ਜਾਂ ਬਾਅਦ ਚੋਂ ਵਾਪਸ ਆ ਸਕਦੇ ਹੋ। ਫਿਰ ਘਰੇ ਥੋੜਾ ਕਲਾਇੰਟਸ ਜਿਹੜੇ ਮੇਰੇ ਕੋਲ ਜਿਨ੍ਹਾਂ ਨੇ ਆਉਣਾ ਹੈ, ਉਹਨਾਂ ਨੂੰ ਰਿਕੁਐਸਟ ਕਰਦਾ ਸੀ ਵੀ ਮੈਂ ਥੋੜਾ ਟਾਈਮ ਤੁਹਾਨੂੰ ਘੱਟ ਦੇ ਪਾਊਂਗਾ। ਰਾਤ ਦਾ ਸ਼ਡਿਊਲ ਹੁੰਦਾ ਸੀ ਵੀ ਰੋਟੀ ਖਾਣ ਤੋਂ ਬਾਅਦ ਥੋੜੀ ਜੀ ਸੈਰ ਕਰਕੇ ਬ੍ਰਦਰ ਨਾਲ, ਉਸ ਤੋਂ ਬਾਅਦ ਮੈਂ ਇੱਥੇ ਪੜ੍ਹਨਾ। ਮੇਰਾ 11 ਵਜੇ ਬੈਠ ਕੇ, 10:30 ਬੈਠ ਗਏ, 3 ਵੱਜ ਗਏ, 4 ਵੱਜ ਗਏ, ਮਤਲਬ ਉਹ ਸ਼ਡਿਊਲ ਮੇਰਾ ਫਿਕਸ ਸੀਗਾ ਕਿ ਬਈ ਮੈਂ ਆਪਣਾ ਟਾਈਮ ਇੰਨਾ ਦਊਂਗਾ ਤਾਂ ਹੀ ਮੈਨੂੰ ਇੱਕ ਰਿਜ਼ਲਟ ਅੱਛੇ ਮਿਲਣਗੇ ਜੀ। ਲਾਸਟ ਟਾਈਮ ਵੀ ਜਦੋਂ ਮੈਂ ਦਿੱਤਾ ਸੀ ਇੱਕ ਐਗਜ਼ਾਮ 2024 ਦੇ ਵਿੱਚ ਆਪਣੇ ਪੰਜਾਬ ਹਰਿਆਣਾ ਹਾਈ ਕੋਰਟ ਦਾ, ਤੇ ਉਹਦੇ ਵਿੱਚ ਮੈਂ 3 ਨੰਬਰ ਤੋਂ ਸਿਵਲ ਲਾਅ 2 ਦੇ ਵਿੱਚ ਰਹਿ ਗਿਆ ਸੀਗਾ। ਫਿਰ ਇੱਕ ਮੇਰੇ ਇੱਕ ਜ਼ੀਲ ਸੀਗੀ, ਨਹੀਂ, ਮੈਂ ਆਫ ਕਰਨੀ ਹੈ ਫੁੱਲਫਿਲ, ਕਿਉਂਕਿ ਜਿੰਨਾ ਜਦੋਂ ਬੰਦਾ ਕੋਲੋਂ ਹੋ ਕੇ ਵਾਪਸ ਆਉਂਦਾ ਨਾ ਜੀ, ਉਹਨਾਂ ਉਹਨੂੰ ਡਿਟਰਮਿਨਡ ਹੋ ਜਾਂਦਾ ਕਿ ਮੈਂ ਕਰ ਵੀ ਸਕਦਾ ਤੇ ਮੈਂ ਕਰਨਾ ਵੀ ਹੈ। ਅੱਜ ਕੱਲ੍ਹ ਤਾਂ ਬਹੁਤ ਸਹੂਲਤਾਂ ਨੇ, we have the access ਕਿ ਵੀ ਸਾਡੇ ਕੋਲ ਇੰਟਰਨੈਟ ਅਸੈਸ ਹੈ ਜਾਂ ਲਾਅ ਫਾਈਂਡਰਸ ਹੈ, ਉਹਦੇ ਵਿੱਚ ਅਸੀਂ ਅਸੈਸ ਕਰਕੇ ਅਸੀਂ ਜੱਜਮੈਂਟਸ ਨਵੀਆਂ ਤੋਂ ਨਵੀਆਂ ਸਰਚ ਕਰ ਸਕਦੇ ਹਾਂ। ਉਸ ਹਿਸਾਬ ਨਾਲ ਸਾਨੂੰ ਬਿਲਕੁਲ ਅਪ ਟੂ ਡੇਟ ਰਹਿਣਾ ਪੈਂਦਾ ਹੈ। ਪੇਪਰਸ ਦੇ ਵਿੱਚ ਤੁਹਾਨੂੰ ਕੋਈ ਵੀ ਕੁਐਸਚਨ ਪੁੱਟ ਕੀਤਾ ਜਾ ਸਕਦਾ ਕਿਉਂਕਿ ਹਾਇਰ ਲੈਵਲ ਦਾ ਪੇਪਰ ਹੈ। ਫਿਰ ਇੰਟਰਵਿਊਜ਼ ਦੇ ਲਈ ਵੀ ਮੈਂ ਲਾਸਟ, ਕਿਉਂਕਿ ਲਾਈਵ ਲਾਅ, ਲਾਅ ਫਾਈਂਡਰ, ਕੋਈ ਰੀਸੈਂਟ ਜਿਹੜੀ ਜੱਜਮੈਂਟ ਸੀ, ਸਾਨੂੰ ਪੂਰਾ ਨਿਊਜ਼ਪੇਪਰ, ਉਹ ਹਰ ਚੀਜ਼ ਨਾਲ ਸਾਨੂੰ ਅਪਡੇਟ ਰਹਿਣਾ ਪੈਂਦਾ ਜੀ।
ਜਦੋਂ ਰਿਜ਼ਲਟ ਆਇਆ ਸਾਹਮਣੇ, ਉਹ ਵੀ ਰੈਂਕ ਵੀ ਹਾਸਿਲ ਕੀਤਾ, ਉਹ ਵੀ ਪਹਿਲਾ ਹਾਸਿਲ ਕੀਤਾ, ਕਿੱਦਾਂ ਦਾ ਮਹਿਸੂਸ ਹੋਇਆ?
ਖੁਸ਼ੀ ਦਾ ਮਤਲਬ ਇਜ਼ਹਾਰ ਕਿੱਦਾਂ ਕਰੀਏ, ਕਿਉਂਕਿ ਜਦੋਂ ਤੁਸੀਂ ਇੱਕ ਵਾਰੀ ਦਿੰਦੇ ਹੋ, ਨਹੀਂ ਸਕਸੈਸਫੁਲ ਹੁੰਦੇ, ਸੈਕਿੰਡ ਟਾਈਮ ਤੁਹਾਨੂੰ ਪਰਮਾਤਮਾ ਇੰਨੀ ਮਿਹਨਤ ਦਾ ਤੁਹਾਡਾ ਫਲ ਮਿਲਦਾ ਹੈ। ਸਗੋਂ ਜ਼ਿਆਦਾ ਮਤਲਬ ਮੈਂ ਕਹਿੰਦਾ ਕਿ ਪਰਮਾਤਮਾ ਦੇਖਦਾ ਹੁੰਦਾ ਕਿ ਭਾਈ ਹੁਣ ਇਹਨੂੰ ਇੱਕ ਅਚੀਵਮੈਂਟ, ਇੱਕ ਪ੍ਰੋਗਰੈਸ ਦੇ ਵਿੱਚ, ਜਿਹਦੇ ਵਿੱਚ ਹਾਰਡ ਵਰਕ ਕਰ ਰਿਹਾ, ਇਹਨੂੰ ਦੇਣਾ, ਰਿਜ਼ਲਟ ਦੇਣਾ। ਸੋ ਦੋਨੋਂ ਸਟੇਟਸ ਦੇ ਵਿੱਚ ਮੈਂ ਅਪੀਅਰ ਹੋਇਆ, ਪੰਜਾਬ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਵੀ, ਤੇ ਦੋਨੋਂ ਸਟੇਟਸ ਦੇ ਵਿੱਚ ਮੈਂ ਟੌਪ ਕੀਤਾ।
ਸੁਪਨੇ ਦੇਖਣੇ ਚਾਹੀਦੇ ਆ, ਤੁਸੀਂ ਮੰਨਦੇ ਹੋ, ਔਰ ਉਹਦੀ ਕੋਈ ਉਮਰ ਨਹੀਂ ਹੁੰਦੀ?
ਦੇਖੋ ਜੀ, ਸੁਪਨੇ ਕਹਿ ਲਓ ਜਾਂ ਇੱਕ ਟਾਰਗੇਟ ਕਹਿ ਲਓ, ਬਈ ਜਦੋਂ ਤੱਕ ਤੁਸੀਂ ਕੋਈ ਚੀਜ਼ ਸੋਚੋਗੇ ਨਹੀਂ, ਸਮਝੋਗੇ ਨਹੀਂ, ਤੁਸੀਂ ਉਹਨੂੰ ਅਚੀਵ ਕਰਨ ਲਈ ਕਿੱਦਾਂ ਭੱਜੋਗੇ? ਤੇ ਜੇ ਤੁਸੀਂ ਕੁਝ ਸੋਚੋਗੇ, ਚਾਹੇ ਉਹ ਸੁਪਨਾ ਕਹਿ ਲਓ, ਚਾਹੇ ਤੁਹਾਡੀ ਸੋਚ ਕਹਿ ਲਓ, ਚਾਹੇ ਡੈਡੀਕੇਸ਼ਨ ਕਹਿ ਲਓ, ਜਦ ਤੱਕ ਤੁਸੀਂ ਉਹ ਕਰੋਗੇ ਨਹੀਂ, ਕੁਝ ਸੋਚਿਆ ਹੀ ਨਹੀਂ। ਜੇ ਮੈਂ ਅੱਜ ਸੋਚਿਆ ਸੀ ਕਿ ਮੈਂ I want to be here only.
ਜਿਹੜੇ ਵੀ ਨੌਜਵਾਨ ਨੇ ਜੋ ਐਗਜ਼ਾਮ ਕਲੀਅਰ ਕਰਨਾ ਚਾਹੁੰਦੇ, ਐਗਜ਼ਾਮ ਬਾਰੇ ਜ਼ਰੂਰ ਦੱਸ ਦਿਓ ਔਰ ਕਿਸ ਤਰ੍ਹਾਂ ਉਹ ਤਿਆਰੀ ਕਰ ਸਕਣ, ਇਹ ਵੀ ਜ਼ਰੂਰ ਦੱਸ ਦਿਓ।
ਸਪੈਸ਼ਲੀ ਫਾਰ ਜਿਹੜੇ ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜਿਹਨੂੰ ਆਪਾਂ ਹਾਇਰ ਜੁਡੀਸ਼ੀਅਲ ਸਰਵਿਸਿਜ਼ ਐਗਜ਼ਾਮੀਨੇਸ਼ਨ ਕਹਿੰਦੇ ਆ, ਉਹਦੇ ਹਰ ਹਾਈ ਕੋਰਟਸ ਦੇ ਆਪਣੇ ਰੂਲਸ ਹੁੰਦੇ ਆ। As per our Honourable Punjab Haryana High Court, ਇਹਦੇ ਵਿੱਚ ਕ੍ਰਾਈਟੀਰੀਆ ਹੁੰਦਾ ਹੈ ਵੀ ਤੁਹਾਡੀ 7 ਸਾਲ ਦੀ ਮਿਨੀਮਮ ਪ੍ਰੈਕਟਿਸ, ਤੁਹਾਡੀ 35 ਸਾਲ ਦੀ ਏਜ, ਪਲੱਸ ਤੁਹਾਡੇ ਹਰ ਸਾਲ 50 ਵਕਾਲਤਨਾਮੇ, ਜਿਹਨੂੰ ਅਸੀਂ ਪਾਵਰ ਆਫ ਅਟਾਰਨੀਸ ਕਹਿੰਦੇ ਹਾਂ, ਜਦੋਂ ਕੇਸਿਸ ਲੜਦੇ ਆ, ਉਹ 3 ਸਾਲ ਦੇ ਉਹ ਲਿਸਟਸ ਮੰਗਦੇ ਆ। ਸਾਡੀਆਂ ਇਨਕਮ ਟੈਕਸ ਦੀ ਰਿਟਰਨ ਦੀ ਰਿਕੁਆਇਰਮੈਂਟਸ ਹੁੰਦੀਆਂ।
ਇੱਕ ਕਾਮਯਾਬ ਆਦਮੀ ਪਿੱਛੇ ਕਹਿੰਦੇ ਇੱਕ ਔਰਤ ਦਾ ਹੱਥ ਹੁੰਦਾ ਹੈ, ਤੁਸੀਂ ਮੰਨਦੇ ਹੋ ਪੂਰਾ?
ਜ਼ਰੂਰ ਜੀ, ਜ਼ਰੂਰ। ਮੈਂ ਦੱਸਿਆ ਵੀ ਚਾਹੇ ਉਹ ਮੇਰੀ ਪੇਪਰਸ ਦੀ ਪ੍ਰੈਪਰੇਸ਼ਨ ਦਾ ਟਾਈਮ ਸੀਗਾ, ਕਿਉਂਕਿ ਫੈਮਿਲੀ ਟਾਈਮ ਵੀ ਦੱਸਿਆ ਮੈਂ ਕਰਟੇਲ ਕੀਤਾ। ਸੋ ਮੈਂ ਤਾਂ ਬਹੁਤ <laughs> ਕਿਸਮਤ ਵਾਲਾ ਕਿ ਮੇਰੇ ਵਾਈਫ, ਮਤਲਬ ਜਦੋਂ ਇਕੁਅਲੀ ਐਜੂਕੇਟਿਡ ਤੁਹਾਡਾ ਪਾਰਟਨਰ, ਲਾਈਫ ਪਾਰਟਨਰ ਹੁੰਦਾ ਨਾ ਜੀ, ਔਰ ਇੱਕ ਕਰਕੇ 11 ਵਾਲਾ ਕੰਮ ਹੋ ਜਾਂਦਾ ਹੈ। ਜਦੋਂ ਮੈਂ ਚੰਡੀਗੜ੍ਹ ਐਗਜ਼ਾਮ ਦੇਣ ਗਿਆ, 3 ਦਿਨ ਸਾਡੇ ਉੱਥੇ ਐਗਜ਼ਾਮ ਹੁੰਦੇ ਰਹੇ। ਮਤਲਬ ਸਾਰੇ ਦੇਖਦੇ ਸੀ ਕਿ ਵੀ ਬਾਹਰ ਜਦੋਂ ਮੈਂ ਨਿਕਲਣਾ ਪੇਪਰ ਦੇ ਕੇ, ਮੈਡਮ ਨੇ ਲੰਚ ਲੈ ਕੇ ਖੜੇ ਹੋਣਾ ਜੀ। ਆਫਟਰ ਜਦੋਂ ਮੈਂ ਆਣਾ ਦੂਸਰਾ ਐਗਜ਼ਾਮ ਦੇ ਕੇ, ਇੱਕ ਦਿਨ 'ਚ ਦੋ ਦੋ ਪੇਪਰ ਹੁੰਦੇ ਸੀ ਤੇ ਮੈਡਮ ਨੇ ਬਾਹਰ ਮੈਨੂੰ ਲੈਣ ਲਈ ਆਇਆ ਹੋਣਾ।
ਇੰਟਰਵਿਊ ਦੇ ਵਿੱਚ ਜ਼ਰੂਰ ਦੱਸੋ ਕਿਸ ਤਰ੍ਹਾਂ ਦਾ ਹੁੰਦਾ ਇੰਟਰਵਿਊ ਸੈਸ਼ਨ?
ਸਰ, ਸਾਡਾ ਜਿਹੜਾ ਇੰਟਰਵਿਊ ਹੁੰਦਾ ਹੈ ਉਹ ਪੰਜਾਬ ਐਂਡ ਹਰਿਆਣਾ ਜਿਹੜੀ ਸਾਡੀ ਮਾਨਯੋਗ ਅਦਾਲਤ ਹੈ, ਉਹਦੇ ਵਿੱਚ ਸਾਡਾ ਹੋਇਆ ਸੀਗਾ। ਆਨਰੇਬਲ ਜਸਟਿਸ ਜਿਹੜੇ ਸਾਡੇ ਹੈ, ਸਿਕਸ ਜੱਜਿਸ ਦਾ ਪੈਨਲ ਸੀਗਾ, ਉਹਨਾਂ ਨੇ ਸਾਡਾ ਇੰਟਰਵਿਊ ਲਿੱਤਾ ਜੀ, ਸਾਰੇ ਜਿਹੜੇ ਵੀ ਕੈਂਡੀਡੇਟ ਸੀਗੇ। ਤੇ ਮੇਰਾ ਜਦੋਂ ਇੰਟਰਵਿਊ ਹੋਇਆ, ਇੱਕ ਇੱਕ ਦਿਨ 'ਚ 10-10 ਕੈਂਡੀਡੇਟਸ ਦੇ ਇੰਟਰਵਿਊ ਹੁੰਦੇ ਸੀ। ਇਹ ਨਹੀਂ ਕਿ ਵੀ ਉਹ ਸਿਰਫ ਇੱਕ ਲਾਅ ਦੀ ਸਾਡੀ ਇਨਫੋ ਜਿਹੜੀ ਚੈੱਕ ਕਰ ਰਹੇ ਹੈ ਵੀ ਤੁਹਾਨੂੰ ਕਿੰਨੀ ਜਾਣਕਾਰੀ ਹੈ।
ਜੀ ਜੀ
ਉਹਦੇ ਵਿੱਚ ਉਹਨਾਂ ਨੇ ਸਾਡਾ ਸਾਰਾ ਆਸਪੈਕਟ ਕਿ ਕੋਈ ਤੁਹਾਨੂੰ ਪ੍ਰੋਬਲਮ ਜੇ ਇਸ ਤਰ੍ਹਾਂ ਦੀ ਕੋਈ ਤੁਹਾਡੇ ਕੋਰਟਸ ਦੇ ਵਿੱਚ ਆਉਂਦੀ ਹੈ, ਤੁਸੀਂ ਉਸ ਨੂੰ ਕਿਸ ਤਰ੍ਹਾਂ ਟੈਕਲ ਕਰੋਗੇ, ਐਡਮਿਨਿਸਟ੍ਰੇਟਿਵਲੀ ਤੁਸੀਂ ਕਿਸ ਤਰ੍ਹਾਂ ਟੈਕਲ ਕਰੋਗੇ, ਤੇ ਪਲੱਸ ਤੁਹਾਡੀ ਓਵਰਆਲ ਪਰਸਨੈਲਿਟੀ ਜਿਹੜੀ ਹੈ, ਤੁਹਾਡੀ ਜਨਰਲ ਨੌਲੇਜ ਹੈ, ਉਹ ਹਰ ਆਸਪੈਕਟ ਸਾਡਾ ਉੱਥੇ ਚੈੱਕ ਕੀਤਾ ਜਾਂਦਾ ਜੀ।
ਓਕੇ। ਜੀ। Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਅੱਜ ਤੁਹਾਨੂੰ ਮਿਲਵਾਉਣ ਲੱਗੇ ਹਾਂ ਲੁਧਿਆਣੇ ਦੇ ਪ੍ਰਭਜੋਤ ਸਿੰਘ ਸਚਦੇਵਾ, ਜਿਨ੍ਹਾਂ ਨੇ Punjab and Haryana Higher Judicial Exam 'ਚ ਫਰਸਟ ਰੈਂਕ ਹਾਸਲ ਕੀਤਾ, ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਲੱਗੇ ਨੇ। ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
Thank you madam, ਤੁਸੀਂ ਸਾਡੇ ਆਏ ਜੀ ਤੇ ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਸਾਰੇ ਪਰਿਵਾਰ ਲਈ, ਰਾਦਰ ਸਾਰੇ ਹੀ ਮੇਰੇ ਨੇਬਰਸ, ਮੇਰੇ ਇਨ ਲਾਸ ਫੈਮਿਲੀ ਲਈ ਤੇ ਜਿਹੜੀ ਮਿਹਨਤ ਕੀਤੀ ਉਹ ਸਫਲ ਹੋਈ ਜੀ। ਪਰਮਾਤਮਾ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜੀ।
ਜੀ, ਜਿਹੜੀ ਮਿਹਨਤ ਹੁੰਦੀ ਹੈ ਉਹ ਰੰਗ ਜ਼ਰੂਰ ਲਿਆਉਂਦੀ ਹੈ ਔਰ ਅੱਜ ਉਹ ਦਿਨ ਹੈ।
ਹਾਂ, ਬਿਲਕੁਲ ਜੀ, ਬਹੁਤ ਬਹੁਤ ਖੁਸ਼ੀ ਵਾਲਾ ਦਿਨ ਹੈ ਜੀ। ਪ੍ਰੈਕਟਿਸ ਦੇ ਨਾਲ ਨਾਲ ਤੁਸੀਂ ਆਪਣਾ ਪੇਪਰਸ ਦੇਣੇ, ਪੂਰਾ ਐਫਰਟਸ, ਪੂਰੀ ਡੈਡੀਕੇਸ਼ਨ, ਡਿਵੋਸ਼ਨ ਚਾਹੀਦੀ ਹੈ, ਇੱਕ ਪੈਸ਼ਨ ਚਾਹੀਦਾ। ਮੈਂ ਦੇਖਿਆ ਵੀ ਤੁਸੀਂ ਜੇ ਕੰਸਿਸਟੈਂਟਲੀ ਹਾਰਡ ਵਰਕ ਕਰਦੇ ਰਹੋਗੇ, ਉਹ ਤੁਹਾਨੂੰ ਪੇ ਕਰੇਗਾ ਹੀ ਕਰੇਗਾ ਜੀ।
ਜਿਵੇਂ ਤੁਸੀਂ ਕਿਹਾ ਪ੍ਰੈਕਟਿਸ ਵੀ ਕਰ ਰਹੇ ਸੀ ਔਰ ਨਾਲ ਤਿਆਰੀਆਂ, ਕਿਸ ਤਰ੍ਹਾਂ ਤੁਸੀਂ ਆਪਣਾ ਸ਼ਡਿਊਲ ਪੂਰਾ ਰੱਖਦੇ ਸੀਗੇ, ਕਿਸ ਤਰ੍ਹਾਂ ਡਿਵਾਈਡ ਕਰਦੇ ਸੀ ਆਪਣਾ ਕੰਮ?
ਇਸ ਤਰ੍ਹਾਂ ਜੀ, ਜਿਵੇਂ ਸਾਡੇ ਕੋਰਟਸ ਦੇ ਟਾਈਮ 10 ਤੋਂ 4 ਹੈ, ਉੱਥੇ ਰਿਕੁਐਸਟ ਕਰਕੇ ਜਿਵੇਂ ਤੁਸੀਂ 1 ਵਜੇ ਜਾਂ 2 ਵਜੇ ਲੰਚ ਤੋਂ ਪਹਿਲਾਂ ਜਾਂ ਬਾਅਦ ਚੋਂ ਵਾਪਸ ਆ ਸਕਦੇ ਹੋ। ਫਿਰ ਘਰੇ ਥੋੜਾ ਕਲਾਇੰਟਸ ਜਿਹੜੇ ਮੇਰੇ ਕੋਲ ਜਿਨ੍ਹਾਂ ਨੇ ਆਉਣਾ ਹੈ, ਉਹਨਾਂ ਨੂੰ ਰਿਕੁਐਸਟ ਕਰਦਾ ਸੀ ਵੀ ਮੈਂ ਥੋੜਾ ਟਾਈਮ ਤੁਹਾਨੂੰ ਘੱਟ ਦੇ ਪਾਊਂਗਾ। ਫਿਰ ਮੇਰਾ ਰਾਤ ਦਾ ਸ਼ਡਿਊਲ ਹੁੰਦਾ ਸੀ ਵੀ ਰੋਟੀ ਖਾਣ ਤੋਂ ਬਾਅਦ ਥੋੜੀ ਜੀ ਸੈਰ ਕਰਕੇ ਬ੍ਰਦਰ ਨਾਲ, ਉਸ ਤੋਂ ਬਾਅਦ ਮੈਂ ਇੱਥੇ ਪੜ੍ਹਨਾ। ਮੇਰਾ 11 ਵਜੇ ਬੈਠ ਕੇ, 10:30 ਬੈਠ ਗਏ, 3 ਵੱਜ ਗਏ, 4 ਵੱਜ ਗਏ, ਮਤਲਬ ਉਹ ਸ਼ਡਿਊਲ ਮੇਰਾ ਫਿਕਸ ਸੀਗਾ ਕਿ ਬਈ ਮੈਂ ਆਪਣਾ ਟਾਈਮ ਇੰਨਾ ਦਊਂਗਾ ਤਾਂ ਹੀ ਮੈਨੂੰ ਇੱਕ ਰਿਜ਼ਲਟ ਅੱਛੇ ਮਿਲਣਗੇ ਜੀ।
ਜੀ, ਤਾਂ ਮਤਲਬ ਨੀਂਦ ਤੁਸੀਂ ਘਟਾ ਲਈ ਸੀ ਆਪਣੀ ਤੇ ਪਰ ਮਿਹਨਤ ਪੂਰੀ ਕੀਤੀ।
ਨੀਂਦ ਕਹਿ ਸਕਦੇ ਹਾਂ ਜੀ, ਕਿਉਂਕਿ ਵੈਸੇ ਵੀ ਦੇਖਿਆ ਜਾਵੇ 5 ਤੋਂ 6 ਘੰਟੇ, ਜੇ ਮੈਂ ਦੱਸਿਆ ਵੀ ਜਿਵੇਂ ਜੇ ਰਾਤ ਨੂੰ ਪੂਰੀ ਕਰ ਲਈ ਜਾਂ ਥੋੜਾ ਜਿਹਾ ਜਦੋਂ ਆਈਦਾ ਸੀ ਕੋਰਟ ਤੋਂ ਥੋੜਾ ਉਦੋਂ ਕਰ ਲਈਦਾ ਸੀਗਾ, ਸੋ ਜੀਦਾ ਸੀ, ਰੈਸਟ ਕਰ ਲਈਦਾ ਸੀ, ਕਿਉਂਕਿ ਕਾਫੀ ਲਾਸਟ ਟਾਈਮ ਵੀ ਜਦੋਂ ਮੈਂ ਦਿੱਤਾ ਸੀ ਇੱਕ ਐਗਜ਼ਾਮ 2024 ਦੇ ਵਿੱਚ ਆਪਣੇ ਪੰਜਾਬ ਹਰਿਆਣਾ ਹਾਈ ਕੋਰਟ ਦਾ, ਤੇ ਉਹਦੇ ਵਿੱਚ ਮੈਂ 3 ਨੰਬਰ ਤੋਂ ਸਿਵਲ ਲਾਅ 2 ਦੇ ਵਿੱਚ ਰਹਿ ਗਿਆ ਸੀਗਾ। ਫਿਰ ਇੱਕ ਮੇਰੇ ਇੱਕ ਜ਼ੀਲ ਸੀਗੀ, ਨਹੀਂ, ਮੈਂ ਆਫ ਕਰਨੀ ਹੈ ਫੁੱਲਫਿਲ, ਕਿਉਂਕਿ ਜਿੰਨਾ ਜਦੋਂ ਬੰਦਾ ਕੋਲੋਂ ਹੋ ਕੇ ਵਾਪਸ ਆਉਂਦਾ ਨਾ ਜੀ, ਉਹਨਾਂ ਉਹਨੂੰ ਡਿਟਰਮਿਨਡ ਹੋ ਜਾਂਦਾ ਕਿ ਮੈਂ ਕਰ ਵੀ ਸਕਦਾ ਤੇ ਮੈਂ ਕਰਨਾ ਵੀ ਹੈ। ਹਾਂਜੀ।
ਤੇ ਸਰ, ਡਾਕਟਰ ਦੀ ਗੱਲ ਕੀਤੀ ਜਾਵੇ ਔਰ ਲਾਇਰ ਦੀ ਗੱਲ ਕੀਤੀ ਜਾਵੇ, ਉਹ ਪੜ੍ਹਾਈ ਚੱਲਦੀ ਹੀ ਰਹਿੰਦੀ ਹੈ ਨਾਲ ਨਾਲ, ਇਹ ਤੁਸੀਂ ਵੀ ਮੰਨਦੇ ਹੋ?
ਸਾਡਾ ਜਿਹੜਾ ਲੀਗਲ ਸਿਸਟਮ ਹੈ, ਜੁਡੀਸ਼ੀਅਲ ਸਿਸਟਮ ਹੈ, ਇੱਕ ਅਸੀਂ ਸੋਚਦੇ ਹਾਂ ਡਾਇਨਾਮਿਕ ਹੈ, ਉਹ ਸੁਸਾਇਟੀ ਦੀ ਨੀਡਸ ਦੇ ਹਿਸਾਬ ਨਾਲ, ਸੁਸਾਇਟੀ ਦੇ ਨਾਲ ਚੇਂਜ ਹੁੰਦਾ ਹੈ, ਹੋਣਾ ਵੀ ਚਾਹੀਦਾ ਹੈ। ਸੋ ਜਦੋਂ ਉਹ ਚੇਂਜ ਹੁੰਦਾ ਹੈ ਤਾਂ ਸਾਨੂੰ ਹਰ ਲੈਵਲ ਤੇ, ਈਵਨ ਜੇ ਅਸੀਂ ਪ੍ਰੈਕਟਿਸ ਵੀ ਕਰ ਰਹੇ ਹਾਂ, ਅਸੀਂ ਜਦੋਂ ਲੇਟੈਸਟ ਲਾਅ ਰਿਲਾਈ ਅਪੋਨ ਕਰਦੇ ਹਾਂ, ਜਦੋਂ ਆਰਗੂਮੈਂਟਸ ਕਰਨੇ ਆ, ਜਦੋਂ ਅਸੀਂ ਆਪਣੀ ਪਲੀਡਿੰਗਸ ਤਿਆਰ ਕਰਨੀ ਹੈ, ਸੋ ਉਹ ਉਦੋਂ ਰਿਲਾਈ ਅਪੋਨ ਕਰਦੇ ਹਾਂ। ਖਾਸ ਕਰਕੇ ਪ੍ਰੈਪਰੇਸ਼ਨ ਟਾਈਮ ਦੇ ਵਿੱਚ ਤਾਂ ਚਲੋ ਅੱਜ ਕੱਲ੍ਹ ਤਾਂ ਬਹੁਤ ਸਹੂਲਤਾਂ ਨੇ, we have the access ਕੀ ਵੀ ਸਾਡੇ ਕੋਲ ਇੰਟਰਨੈਟ ਅਸੈਸ ਹੈ ਜਾਂ ਲਾਅ ਫਾਈਂਡਰਸ ਹੈ, ਉਹਦੇ ਵਿੱਚ ਅਸੀਂ ਅਸੈਸ ਕਰਕੇ ਅਸੀਂ ਜਜਮੈਂਟਸ ਨਵੀਆਂ ਤੋਂ ਨਵੀਆਂ ਸਰਚ ਕਰ ਸਕਦੇ ਹਾਂ। ਉਸ ਹਿਸਾਬ ਨਾਲ ਸਾਨੂੰ ਬਿਲਕੁਲ ਅਪ ਟੂ ਡੇਟ ਰਹਿਣਾ ਪੈਂਦਾ ਹੈ। ਪੇਪਰਸ ਦੇ ਵਿੱਚ ਤੁਹਾਨੂੰ ਕੋਈ ਵੀ ਕੁਐਸਚਨ ਪੁੱਟ ਕੀਤਾ ਜਾ ਸਕਦਾ ਕਿਉਂਕਿ ਹਾਇਰ ਲੈਵਲ ਦਾ ਪੇਪਰ ਹੈ। ਫਿਰ ਇੰਟਰਵਿਊਜ਼ ਦੇ ਲਈ ਵੀ ਮੈਂ ਲਾਸਟ, ਕਿਉਂਕਿ ਲਾਈਵ ਲਾਅ, ਲਾਅ ਫਾਈਂਡਰ, ਕੋਈ ਰੀਸੈਂਟ ਜਿਹੜੀ ਜਜਮੈਂਟ ਸੀ, ਸਾਨੂੰ ਪੂਰਾ ਨਿਊਜ਼ਪੇਪਰ, ਉਹ ਹਰ ਚੀਜ਼ ਨਾਲ ਸਾਨੂੰ ਅਪਡੇਟ ਰਹਿਣਾ ਪੈਂਦਾ ਜੀ।
ਜੀ, ਤੇ ਸਰ, ਜਦੋਂ ਰਿਜ਼ਲਟ ਆਇਆ ਸਾਹਮਣੇ, ਉਹ ਵੀ ਰੈਂਕ ਵੀ ਹਾਸਿਲ ਕੀਤਾ, ਉਹ ਵੀ ਪਹਿਲਾ ਹਾਸਿਲ ਕੀਤਾ, ਕਿੱਦਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਖੁਸ਼ੀ ਦਾ ਮਤਲਬ ਇਜ਼ਹਾਰ ਕਿੱਦਾਂ ਕਰੀਏ, ਕਿਉਂਕਿ ਜਦੋਂ ਤੁਸੀਂ ਇੱਕ ਵਾਰੀ ਦਿੰਦੇ ਹੋ, ਨਹੀਂ ਸਕਸੈਸਫੁਲ ਹੁੰਦੇ, ਸੈਕਿੰਡ ਟਾਈਮ ਤੁਹਾਨੂੰ ਪਰਮਾਤਮਾ ਇੰਨੀ ਮਿਹਨਤ ਦਾ ਤੁਹਾਡਾ ਫਲ ਮਿਲਦਾ ਹੈ, ਸਗੋਂ ਜ਼ਿਆਦਾ ਮਤਲਬ ਮੈਂ ਕਹਿੰਦਾ ਕਿ ਪਰਮਾਤਮਾ ਦੇਖਦਾ ਹੁੰਦਾ ਕਿ ਭਾਈ ਹੁਣ ਇਹਨੂੰ ਇੱਕ ਅਚੀਵਮੈਂਟ, ਇੱਕ ਪ੍ਰੋਗਰੈਸ ਦੇ ਵਿੱਚ, ਜਿਹਦੇ ਵਿੱਚ ਹਾਰਡ ਵਰਕ ਕਰ ਰਿਹਾ, ਇਹਨੂੰ ਦੇਣਾ, ਰਿਜ਼ਲਟ ਦੇਣਾ ਹੈ। ਸੋ ਦੋਨੋਂ ਸਟੇਟਸ ਦੇ ਵਿੱਚ ਮੈਂ ਅਪੀਅਰ ਹੋਇਆ, ਪੰਜਾਬ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਵੀ, ਤੇ ਦੋਨੋਂ ਸਟੇਟਸ ਦੇ ਵਿੱਚ ਮੈਂ ਟੌਪ ਕੀਤਾ। ਸੋ ਮਤਲਬ ਜਿੰਨਾ ਮੈਂ ਪਰਮਾਤਮਾ ਦਾ ਸ਼ੁਕਰ ਕਰਾਂ ਜੀ, ਉਹ ਘੱਟ ਹੈ ਜੀ।
ਪਰਿਵਾਰ ਵਾਲਿਆਂ ਦਾ ਕਿਸ ਤਰ੍ਹਾਂ ਰਿਐਕਸ਼ਨ ਸੀਗਾ?
ਪਰਿਵਾਰ ਦੇ ਸਹਿਯੋਗ ਤੋਂ ਬਿਨਾ, ਮਾਪਿਓ ਦੀ ਬਲੇਸਿੰਗਸ ਤੋਂ ਬਿਨਾ, ਵੱਡਿਆਂ ਦੀ ਬਲੇਸਿੰਗਸ ਤੋਂ ਬਿਨਾ ਮੈਂ ਨਹੀਂ ਸੋਚਦਾ ਵੀ, ਕਿਉਂਕਿ ਤੁਸੀਂ ਦੇਖਿਆ ਹੋਵੇਗਾ ਮੇਰਾ ਜਿਹੜਾ ਫੈਮਿਲੀ ਹੈ, ਅਸੀਂ ਜੁਆਇੰਟ ਫੈਮਿਲੀ ਦੇ ਵਿੱਚ ਆ। ਜਦੋਂ ਤੁਹਾਡੇ ਪਰਿਵਾਰਾਂ ਦੇ ਵਿੱਚ ਏਕਾ ਹੁੰਦਾ ਹੈ ਵੀ ਜਿਵੇਂ ਮੈਂ ਹੁਣ ਚੰਡੀਗੜ੍ਹ ਪੜ੍ਹਨ ਜਾਣਾ ਹੈ, ਮੈਨੂੰ ਪਿੱਛੇ ਪਰਵਾਹ ਨਹੀਂ ਸੀ ਹੁੰਦੀ ਕਿ ਚਲੋ ਵੱਡੇ ਭਾਈ ਸਾਹਿਬ ਹੈਗੇ ਆ, ਉਹ ਆਪੇ ਮੰਮਾ ਪਾਪਾ ਨਾਲ ਮੈਨੇਜ ਕਰ ਲੈਣਗੇ। ਤੇ ਕਿਉਂਕਿ ਸਾਡਾ ਕੋਈ ਬੈਕਗਰਾਉਂਡ ਨਹੀਂ ਆਇਆ, ਮੈਂ ਫਸਟ ਜਨਰੇਸ਼ਨ ਲਾਇਰ, ਤੇ ਉਹਦੇ ਵਿੱਚ ਮੈਨੂੰ ਇਹ ਸੀ ਕਿ ਜਿਹੜਾ ਵੀ ਹੈ ਵੀ ਕੋਈ ਮੈਂਟਰਸ ਨੇ ਮੇਰੀ ਬਹੁਤ ਉਹਨਾਂ ਨੇ ਹੈਲਪ ਕੀਤੀ। ਵਾਈਫ ਮੇਰੇ ਹੈ ਜਿਹੜੇ, ਉਹ ਡਾਕਟਰ ਨੇ, ਸ਼ਹੀਦ ਕਰਤਾਰ ਸਿੰਘ ਸਰਾਭਾ ਡੈਂਟਲ ਕਾਲਜ ਦੇ ਵਿੱਚ ਉਹ ਐਸੋਸੀਏਟ ਪ੍ਰੋਫੈਸਰ ਬਤੌਰ ਸੇਵਾ ਨਿਭਾ ਰਹੇ ਨੇ। ਤੋ ਉਹਨਾਂ ਨਾਲ ਪੂਰਾ ਸਹਿਯੋਗ ਵੀ ਜਦੋਂ ਪੜ੍ਹਾਈ ਦਾ ਵੀ ਕੋਈ ਕੁਐਸਚਨਸ ਹੈ ਜਾਂ ਲਾਅ ਦੇ ਪਾਰਟ, ਕਿਉਂਕਿ ਇਹਦੇ ਵਿੱਚ ਸਾਨੂੰ ਜੀਕੇ ਦਾ ਇੱਕ ਪੇਪਰ ਹੁੰਦਾ ਹੈ, ਇੰਗਲਿਸ਼ ਦਾ, ਪੰਜਾਬੀ ਦਾ, ਐਸੇ ਰਾਈਟਿੰਗਸ ਹੁੰਦੀਆਂ। ਸੋ ਉਹ ਮੈਂ ਉਹਨਾਂ ਨੂੰ ਕਹਿਣਾ ਵੀ ਮੈਨੂੰ ਇਹ ਟੌਪਿਕਸ ਦੇ ਉੱਤੇ ਕੁਝ ਐਸੇ ਰਾਈਟਿੰਗਸ ਚਾਹੀਦੀਆਂ, ਇਸ ਜੀਕੇ ਦੇ ਟੌਪਿਕਸ ਤੇ ਮੈਨੂੰ ਕੁਐਸਚਨਸ ਚਾਹੀਦੇ ਆ ਆਬਜੈਕਟਿਵ ਟਾਈਪ। ਸੋ ਉਹਨਾਂ ਨੇ ਜਿਵੇਂ ਇੱਕ ਔਰ ਇੱਕ 11 ਹੋਣ ਵਾਲਾ ਕੰਮ ਸੀਗਾ। ਫਿਰ ਜਦੋਂ ਤੁਸੀਂ ਇਧਰ ਟਾਈਮ ਜ਼ਿਆਦਾ ਦੇ ਰਹੇ ਹੋ, ਅਨਡਾਊਟਡਲੀ ਘਰਲੇ ਤੁਹਾਨੂੰ ਕਹਿੰਦੇ ਕੁਛ ਨਹੀਂ ਹੈ, ਪਰ ਇੱਕ ਨਾ ਇੱਕ ਪਾਸੇ ਮੈਨੂੰ ਲੱਗਦਾ ਹੈ ਕਿ ਫੈਮਿਲੀ ਨੂੰ ਤੁਸੀਂ ਟਾਈਮ ਘੱਟ ਦਿੰਦੇ ਹੋ। ਉਹਨਾਂ ਨੇ ਜਿਹੜਾ ਉਦੋਂ ਕੋਆਪਰੇਟ ਕੀਤਾ, ਮਤਲਬ ਮੈਂ ਕਹਿੰਦਾ ਕਿ ਬਹੁਤ ਸੰਘਰਸ਼ ਮੇਰੇ ਫੈਮਿਲੀ ਦਾ ਵੀ ਨਾਲ ਹੈ ਕਿ ਪੇਸ਼ੈਂਸ ਰੱਖਣੀ, specially once you are above 35 36, ਤੁਹਾਡੀ ਏਜ ਕ੍ਰਾਸ ਹੋ ਗਈ ਹੈ, ਤੇ ਬਹੁਤ ਹੀ ਜ਼ਿਆਦਾ ਉਹਨਾਂ ਦੇ ਸਹਿਯੋਗ ਮੇਰੇ ਨਾਲ ਰਿਹਾ ਜੀ।
ਸੁਪਨੇ ਦੇਖਣੇ ਚਾਹੀਦੇ ਆ, ਤੁਸੀਂ ਮੰਨਦੇ ਹੋ, ਔਰ ਉਹਦੀ ਕੋਈ ਉਮਰ ਨਹੀਂ ਹੁੰਦੀ?
ਦੇਖੋ ਜੀ, ਸੁਪਨੇ ਕਹਿ ਲਓ ਜਾਂ ਇੱਕ ਟਾਰਗੇਟ ਕਹਿ ਲਓ ਬਈ ਜਦੋਂ ਤੱਕ ਤੁਸੀਂ ਕੋਈ ਚੀਜ਼ ਸੋਚੋਗੇ ਨਹੀਂ, ਸਮਝੋਗੇ ਨਹੀਂ, ਤੁਸੀਂ ਉਹਨੂੰ ਅਚੀਵ ਕਰਨ ਲਈ ਕਿੱਦਾਂ ਭੱਜੋਗੇ? ਤੇ ਜੇ ਤੁਸੀਂ ਕੁਝ ਸੋਚੋਗੇ, ਚਾਹੇ ਉਹ ਸੁਪਨਾ ਕਹਿ ਲਓ, ਚਾਹੇ ਤੁਹਾਡੀ ਸੋਚ ਕਹਿ ਲਓ, ਚਾਹੇ ਡੈਡੀਕੇਸ਼ਨ ਕਹਿ ਲਓ, ਜਦ ਤੱਕ ਤੁਸੀਂ ਉਹ ਕਰੋਗੇ ਨਹੀਂ, ਕੁਝ ਸੋਚਿਆ ਹੀ ਨਹੀਂ। ਜੇ ਮੈਂ ਸੋਚਿਆ ਸੀ ਕਿ I want to be here only, ਮੈਂ ਜੱਜ ਲੱਗਣਾ ਹੈ, ਆਈਦਰ ਮੈਂ ਮੈਜਿਸਟ੍ਰੇਟ ਲੈਵਲ ਤੋਂ ਸ਼ੁਰੂ ਕੀਤੇ ਐਗਜ਼ਾਮ ਦੇਣੇ, ਫਿਰ ਹਾਇਰ ਜੁਡੀਸ਼ਰੀ ਦੇ ਐਗਜ਼ਾਮ ਦਿੱਤੇ। ਸੋ ਜੇ ਸੋਚਿਆ ਸੀ ਤੇ ਤਾਂ ਹੀ ਉਹ ਫੁੱਲਫਿਲ ਹੋ ਪਾਉਂਦਾ ਜੀ। ਮੈਨੂੰ ਨਹੀਂ ਲੱਗਦਾ ਵੀ ਜੇ ਅਸੀਂ ਸੋਚਾਂਗੇ ਹੀ ਨਹੀਂ ਤਾਂ ਵੀ ਪਰਮਾਤਮਾ ਦੀ ਰਹਿਮਤ ਤੇ ਇਨਸਾਨ ਦੀ ਜਿਹੜੀ ਮਿਹਨਤ ਹੈ ਪਰਮਾਤਮਾ ਦੇ ਸਦਕੇ, ਉਹ ਤਾਂ ਹੀ ਪੂਰੀ ਹੁੰਦੀ ਹੈ ਜੀ।
ਤੇ ਸਰ, ਜ਼ਰੂਰ ਜਿਹੜੇ ਵੀ ਨੌਜਵਾਨ ਨੇ ਜੋ ਐਗਜ਼ਾਮ ਕਲੀਅਰ ਕਰਨਾ ਚਾਹੁੰਦੇ, ਐਗਜ਼ਾਮ ਬਾਰੇ ਜ਼ਰੂਰ ਦੱਸ ਦਿਓ ਔਰ ਕਿਸ ਤਰ੍ਹਾਂ ਉਹ ਤਿਆਰੀ ਕਰ ਸਕਣ, ਇਹ ਵੀ ਜ਼ਰੂਰ ਦੱਸ ਦਿਓ।
ਸਪੈਸ਼ਲੀ ਫਾਰ ਜਿਹੜੇ ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜਿਹਨੂੰ ਆਪਾਂ ਹਾਇਰ ਜੁਡੀਸ਼ੀਅਲ ਸਰਵਿਸਿਜ਼ ਐਗਜ਼ਾਮੀਨੇਸ਼ਨ ਕਹਿੰਦੇ ਆ, ਉਹਦੇ ਹਰ ਹਾਈ ਕੋਰਟਸ ਦੇ ਆਪਣੇ ਰੂਲਸ ਹੁੰਦੇ ਆ। As per our Honourable Punjab Haryana High Court, ਇਹਦੇ ਵਿੱਚ ਕ੍ਰਾਈਟੀਰੀਆ ਹੁੰਦਾ ਹੈ ਵੀ ਤੁਹਾਡੀ 7 ਸਾਲ ਦੀ ਮਿਨੀਮਮ ਪ੍ਰੈਕਟਿਸ, ਤੁਹਾਡੀ 35 ਸਾਲ ਦੀ ਏਜ, ਪਲੱਸ ਤੁਹਾਡੇ ਹਰ ਸਾਲ 50 ਵਕਾਲਤਨਾਮੇ, ਜਿਹਨੂੰ ਅਸੀਂ ਪਾਵਰ ਆਫ ਅਟਾਰਨੀਸ ਕਹਿੰਦੇ ਆ, ਜਦੋਂ ਕੇਸਿਸ ਲੜਦੇ ਆ, ਉਹ 3 ਸਾਲ ਦੇ ਉਹ ਲਿਸਟਸ ਮੰਗਦੇ ਆ। ਸਾਡੀਆਂ ਇਨਕਮ ਟੈਕਸ ਦੀ ਰਿਟਰਨ ਦੀ ਰਿਕੁਆਇਰਮੈਂਟਸ ਹੁੰਦੀਆਂ।
ਤੇ ਹੋਰ ਜਿਹੜੀ ਸਾਰੀ ਡਾਕੂਮੈਂਟੇਸ਼ਨ ਕਰਕੇ ਤੁਸੀਂ ਜਦੋਂ ਅਪੀਅਰ ਹੁੰਦੇ ਹੋ, ਫਿਰ ਪਹਿਲਾਂ ਮੇਨਸ ਐਗਜ਼ਾਮ ਹੁੰਦਾ ਹੈ। ਮੇਨਸ ਦੇ ਵਿੱਚ ਸਾਡਾ civil law 1, civil law 2 and criminal law. Then ਜੇ ਅਸੀਂ ਪੰਜਾਬ ਦੇ ਰਹੇ ਹਾਂ ਤੇ ਪੰਜਾਬੀ ਇੰਗਲਿਸ਼, ਜੇ ਤੁਸੀਂ ਹਰਿਆਣਾ ਦੇ ਰਹੇ ਹੋ ਤਾਂ ਇੰਗਲਿਸ਼ ਤੇ ਹਿੰਦੀ। Then ਇੱਕ ਜੀਕੇ ਦਾ ਪੇਪਰ ਹੁੰਦਾ ਹੈ। ਉਹ ਜਦੋਂ ਤੁਸੀਂ ਸਾਰੇ ਪੇਪਰ ਤੁਹਾਡੇ ਕਲੀਅਰ ਹੁੰਦੇ ਆ, ਫਿਰ ਤੁਹਾਡੀ ਇੱਕ ਮੈਰਿਟ ਲਿਸਟ ਦੇ ਬੇਸਿਸ ਤੇ ਇੰਟਰਵਿਊ ਵਾਸਤੇ ਕਾਲ ਆਉਂਦੀ ਹੈ। ਜਦੋਂ ਇੰਟਰਵਿਊ ਦੇ ਵਿੱਚ ਕਾਲ ਆਈ, ਉਦੋਂ 30 ਟੋਟਲ ਕੈਂਡੀਡੇਟਸ, ਪੰਜਾਬ ਤੇ ਹਰਿਆਣਾ ਸਾਰੇ ਕੈਂਡੀਡੇਟਸ, 30 30 ਕੈਂਡੀਡੇਟਸ ਨੂੰ ਬੁਲਾਇਆ ਗਿਆ ਸੀਗਾ ਤੇ I am fortunate enough ਕਿ ਮੈਂ ਦੋਨੋਂ ਸਟੇਟਸ ਦੇ ਵਿੱਚ ਟੌਪ ਕੀਤਾ ਜੀ।
ਜੀ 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 ਤਾਂ ਸਰ ਦੇ ਵਾਈਫ ਵੀ ਮੌਜੂਦ ਆ, ਗੱਲਬਾਤ ਕਰਦੇ ਆ। ਮੈਮ, ਕਿੱਦਾਂ ਦਾ ਮਹਿਸੂਸ ਹੋਇਆ ਜਦੋਂ ਫਰਸਟ ਰੈਂਕ ਹਾਸਿਲ ਕੀਤਾ ਇਹਨਾਂ ਨੇ?
ਮੈਨੂੰ ਪੂਰਾ ਯਕੀਨ ਸੀਗਾ ਕਿ ਇਹ ਸਿਰਫ ਪਾਸ ਹੀ ਨਹੀਂ ਹੋਣਗੇ, he will have some rank. ਇਹ ਡਾਊਟ ਕਰਦੇ ਸੀ, ਪਤਾ ਨਹੀਂ ਕਿਉਂ, ਬਟ ਮੈਨੂੰ ਪੂਰਾ ਭਰੋਸਾ ਸੀ ਕਿ ਜਿੰਨੀ ਮਿਹਨਤ ਇਹਨਾਂ ਨੇ ਕੀਤੀ ਹੈ, ਰੱਬ ਫਲ ਜ਼ਰੂਰ ਦੇਗਾ।
ਜੀ ਜੀ
ਔਰ ਰੱਬ ਨੇ ਫਲ ਵੀ ਇਹੋ ਜਿਹਾ ਭਰਿਆ, ਝੋਲੀ 'ਚ ਜੋ ਭਰੀ, ਅਤਿਅੰਤ ਖੁਸ਼ੀ ਹੈ।
ਜੀ, ਆਲਰੇਡੀ ਇਹ ਪ੍ਰੈਕਟਿਸ ਕਰ ਰਹੇ ਸੀ, ਉਸ ਤੋਂ ਬਾਅਦ ਪੜ੍ਹਾਈ ਨੂੰ ਇੰਨਾ ਜ਼ਿਆਦਾ ਟਾਈਮ ਦਿੰਦੇ ਸੀਗੇ, ਕਈ ਵਾਰ ਗੁੱਸਾ ਚੜ੍ਹਦਾ ਸੀ, ਸ਼ਿਕਾਇਤਾਂ ਹੁੰਦੀਆਂ ਸੀ ਤੁਹਾਨੂੰ?
ਨਹੀਂ, ਇਹਨਾਂ ਨੇ ਮੈਨੂੰ ਕਿਹਾ ਸੀ ਕਿ ਮੇਰਾ ਇੱਕ ਸੁਪਨਾ ਹੈ। ਐਕਚੁਅਲੀ ਇਹਨਾਂ ਦੇ ਜੋ ਮੈਂਟਰ ਸੀ ਮਦਨ ਲਾਲ ਸ਼ਰਮਾ ਜੀ, ਉਹਨਾਂ ਦਾ ਸੁਪਨਾ ਸੀ ਕਿ ਇਹ ਜੱਜ ਬਣੇ। ਫਿਰ ਸੀਗਾ ਕਿ ਉਹ ਸੁਪਨਾ ਇਹਨਾਂ ਦਾ ਵੀ ਸੀ, ਫਿਰ ਵਿਆਹ ਤੋਂ ਬਾਅਦ ਸੁਪਨਾ ਮੇਰਾ ਵੀ ਬਣਿਆ ਕਿ ਜੱਜ ਦੇਖਣਾ ਇਹਨਾਂ ਨੂੰ, ਜੱਜ ਦੀ ਕੁਰਸੀ ਤੇ ਦੇਖਣਾ ਹੈ। ਇਹਨਾਂ ਦੇ ਇੱਕ ਦੋਸਤ ਨੇ ਜਿਹਦੇ ਦਿੱਲੀ ਟੌਪਰ ਨੇ, ਜੋਹਲ ਸਾਹਿਬ, ਹਰਵਿੰਦਰ ਸਿੰਘ ਜੋਹਲ, ਉਹਨਾਂ ਦੇ ਕੋਰਟ 'ਚ ਅਸੀਂ ਇੱਕ ਵਾਰ ਗਏ ਸੀਗੇ ਤੇ ਉਹਨਾਂ ਦੀ ਕੋਰਟ ਦਾ ਔਰਾ ਦੇਖ ਕੇ ਮੈਂ ਕਿਹਾ ਇਹ ਔਰਾ ਬਣਦਾ ਹੈ ਗੱਲ।
ਜੀ ਜੀ ਜੀ
ਮੈਂ ਕਿਹਾ ਜੋ ਮਿਹਨਤ ਹੋਏਗੀ, ਜੋ ਹੋਏਗਾ ਕਰਾਂਗੇ ਆਪਾਂ, ਪਰ ਇਹ ਸੁਪਨਾ ਜ਼ਰੂਰ ਪੂਰਾ ਕਰਨਾ ਹੈ।
ਜੀ ਜੀ ਮਤਲਬ ਕੋਈ ਸ਼ਿਕਾਇਤ ਨਹੀਂ ਹੈ
ਨਹੀਂ, ਕੋਈ ਸ਼ਿਕਾਇਤ ਨਹੀਂ, ਕਦੀ ਕੋਈ ਸ਼ਿਕਾਇਤ ਨਹੀਂ। ਸਪੋਰਟ ਪੂਰਾ ਸੀਗਾ, ਜੋ ਚੀਜ਼ ਰਿਕੁਆਇਰਡ ਸੀ, ਚਾਹੇ ਲੌਂਗ ਆਵਰ ਸੀਗੇ ਇਹਨਾਂ ਦੇ, ਜੋ ਵੀ ਹੈਲਪ ਸੀਗੀ, ਮੋਰਲ ਸਪੋਰਟ ਲਈ ਹਮੇਸ਼ਾ ਸੀ।
ਜੋ ਤੁਸੀਂ ਬੈਠੇ ਹੋਏ ਉਹ ਤੁਸੀਂ ਫੀਲ ਕੀਤਾ, ਔਰਾ ਫੀਲ ਕੀਤਾ, ਉਸੇ ਕੁਰਸੀ ਤੇ ਹੁਣ ਇਹ ਵੀ ਬੈਠਣਗੇ, ਉਹ ਸੋਚ ਕੇ ਕੁਝ ਨਾ ਕੁਝ ਹੁੰਦਾ ਹੋਊਗਾ, ਹੈ ਨਾ?
ਹਜੇ ਤਾਂ ਇਹੀ ਫੀਲਿੰਗ ਸਿੰਕ ਇਨ ਨਹੀਂ ਹੋ ਰਹੀ ਕਿ ਨੰਬਰ 1 ਰੈਂਕ ਆਇਆ ਹੈ ਦੋਨਾਂ ਸਟੇਟਸ ਵਿੱਚ। ਹਜੇ ਉਹ ਫੀਲਿੰਗ ਸਿੰਕ ਇਨ ਹੋਏਗੀ, ਫਿਰ ਅੱਗੇ ਦਾ ਕੀ ਪ੍ਰੋਸੈਸ ਹੈ, ਪਰਮਾਤਮਾ ਦੀ ਬਹੁਤ ਹੈ।
ਪਿੱਛੇ ਕਹਿੰਦੇ ਇੱਕ ਔਰਤ ਦਾ ਹੱਥ ਹੁੰਦਾ ਹੈ, ਤੁਸੀਂ ਮੰਨਦੇ ਹੋ ਪੂਰਾ?
ਹਾਂ, ਜ਼ਰੂਰ ਜੀ, ਜ਼ਰੂਰ। ਮੈਂ ਦੱਸਿਆ ਵੀ ਚਾਹੇ ਉਹ ਮੇਰੀ ਪੇਪਰਸ ਦੀ ਪ੍ਰੈਪਰੇਸ਼ਨ ਦਾ ਟਾਈਮ ਸੀਗਾ, ਕਿਉਂਕਿ ਫੈਮਿਲੀ ਟਾਈਮ ਵੀ ਦੱਸਿਆ ਮੈਂ ਕਰਟੇਲ ਕੀਤਾ। ਸੋ ਮੈਂ ਤਾਂ ਬਹੁਤ <laughs> ਕਿਸਮਤ ਵਾਲਾ ਕਿ ਮੇਰੇ ਵਾਈਫ, ਮਤਲਬ ਜਦੋਂ ਇਕੁਅਲੀ ਐਜੂਕੇਟਿਡ ਤੁਹਾਡਾ ਪਾਰਟਨਰ, ਲਾਈਫ ਪਾਰਟਨਰ ਹੁੰਦਾ ਨਾ ਜੀ, ਔਰ ਇੱਕ ਕਰਕੇ 11 ਵਾਲਾ ਕੰਮ ਹੋ ਜਾਂਦਾ ਹੈ। ਸੋ ਜਦੋਂ ਜਿਵੇਂ ਇਹਨਾਂ ਨੇ ਦੱਸਿਆ ਵੀ ਉਹ ਕੋਰਟ 'ਚ ਦੇਖਿਆ ਤੇ ਉਹਨਾਂ ਨੇ ਕਿਹਾ ਵੀ ਨਹੀਂ ਬਣਨਾ ਹੈ, ਫਿਰ ਮਤਲਬ ਮੈਨੂੰ ਵੀ ਮੋਰਲੀ, ਕਿਉਂਕਿ ਇੱਕ ਟਾਈਮ ਆ ਜਾਂਦਾ ਜਦੋਂ ਤੁਸੀਂ ਪ੍ਰਿਪੇਅਰ ਕਰ ਰਹੇ ਹੋ, ਐਗਜ਼ਾਮ ਦੇ ਰਹੇ ਹੋ, ਤੁਹਾਨੂੰ ਇੱਕ ਇੱਕ ਮੋਰਲ ਬੂਸਟ ਚਾਹੀਦਾ ਹੁੰਦਾ ਵੀ ਪਰਿਵਾਰ ਵੱਲੋਂ ਖਾਸ ਕਰਕੇ। ਸੋ ਮੈਂ ਕਹੂੰਗਾ ਵੀ ਕਿਸੇ ਵੱਲੋਂ ਵੀ, ਜਦੋਂ ਮੈਂ ਚੰਡੀਗੜ੍ਹ ਐਗਜ਼ਾਮ ਦੇਣ ਗਿਆ, 3 ਦਿਨ ਸਾਡੇ ਉੱਥੇ ਐਗਜ਼ਾਮ ਹੁੰਦੇ ਰਹੇ, ਮਤਲਬ ਸਾਰੇ ਦੇਖਦੇ ਸੀ ਕਿ ਵੀ ਬਾਹਰ ਜਦੋਂ ਮੈਂ ਨਿਕਲਣਾ ਪੇਪਰ ਦੇ ਕੇ, ਮੈਡਮ ਨੇ ਲੰਚ ਲੈ ਕੇ ਖੜ੍ਹੇ ਹੋਣਾ ਜੀ। ਆਫਟਰ ਜਦੋਂ ਮੈਂ ਆਉਣਾ ਦੂਸਰਾ ਐਗਜ਼ਾਮ ਦੇ ਕੇ, ਇੱਕ ਦਿਨ 'ਚ ਦੋ ਦੋ ਪੇਪਰ ਹੁੰਦੇ ਸੀ ਤੇ ਮੈਡਮ ਨੇ ਬਾਹਰ ਮੈਨੂੰ ਲੈਣ ਲਈ ਆਇਆ ਹੋਣਾ। ਚਾਹੇ ਜਿੱਥੇ ਅਸੀਂ ਪੇਪਰ ਸੀ ਜਾਂ ਜਿੱਥੇ ਅਸੀਂ ਸਟੇ ਕਰ ਰਹੇ ਸੀ, ਉੱਥੋਂ ਦੀ I think 20 kilometre the distance ਸੀਗਾ। ਪਹਿਲਾਂ ਇਹਨਾਂ ਨੇ ਮੈਨੂੰ ਸਵੇਰੇ ਛੱਡ ਕੇ ਜਾਣਾ, 3 ਘੰਟੇ ਬਾਅਦ ਫਿਰ ਰੋਟੀ ਰੂਟੀ ਬਣਾ ਕੇ ਆਣਾ, ਫਿਰ ਵਾਪਸ ਜਾਣਾ, ਫਿਰ ਉੱਥੇ ਮੈਨੂੰ ਵਾਪਸ ਸ਼ਾਮੀ ਲੈਣ ਆਣਾ। ਮਤਲਬ ਇਕੁਅਲੀ ਸੰਘਰਸ਼। ਇੰਟਰਵਿਊ ਦੇ ਵਿੱਚ ਮੈਂ ਤਾਂ ਅੰਦਰ ਇੰਟਰਵਿਊ ਦੇਣ ਗਿਆ ਸੀ, ਇਹ ਬਾਹਰ ਅਰਦਾਸਾਂ ਕਰ ਰਹੀ ਸੀ ਮੇਰੇ ਲਈ। ਸੋ ਮੈਂ ਬਹੁਤ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਜੀ।
ਜੀ, ਇੰਟਰਵਿਊ ਦੇ ਵਿੱਚ ਜ਼ਰੂਰ ਦੱਸੋ ਕਿਸ ਤਰ੍ਹਾਂ ਦਾ ਹੁੰਦਾ ਇੰਟਰਵਿਊ ਸੈਸ਼ਨ?
ਸਰ, ਸਾਡਾ ਜਿਹੜਾ ਇੰਟਰਵਿਊ ਹੁੰਦਾ ਹੈ ਉਹ ਪੰਜਾਬ ਐਂਡ ਹਰਿਆਣਾ ਜਿਹੜੀ ਸਾਡੀ ਮਾਨਯੋਗ ਅਦਾਲਤ ਹੈ, ਉਹਦੇ ਵਿੱਚ ਸਾਡਾ ਹੋਇਆ ਸੀਗਾ। ਆਨਰੇਬਲ ਜਸਟਿਸ ਜਿਹੜੇ ਸਾਡੇ ਹੈ, ਸਿਕਸ ਜੱਜਸ ਦਾ ਪੈਨਲ ਸੀਗਾ, ਉਹਨਾਂ ਨੇ ਸਾਡਾ ਇੰਟਰਵਿਊ ਲਿੱਤਾ ਜੀ, ਸਾਰੇ ਜਿਹੜੇ ਵੀ ਕੈਂਡੀਡੇਟ ਸੀਗੇ। ਤੇ ਮੇਰਾ ਜਦੋਂ ਇੰਟਰਵਿਊ ਹੋਇਆ, ਇੱਕ ਇੱਕ ਦਿਨ 'ਚ 10-10 ਕੈਂਡੀਡੇਟਸ ਦੇ ਇੰਟਰਵਿਊ ਹੁੰਦੇ ਸੀ। ਤੇ ਪ੍ਰੋਪਰ ਸਾਡੀ ਇਹ ਨਹੀਂ ਕਿ ਵੀ ਉਹ ਸਿਰਫ ਇੱਕ ਲਾਅ ਦੀ ਸਾਡੀ ਇਨਫੋ ਜਿਹੜੀ ਚੈੱਕ ਕਰ ਰਹੇ ਹੈ ਵੀ ਤੁਹਾਨੂੰ ਕਿੰਨੀ ਜਾਣਕਾਰੀ ਹੈ।
ਜੀ ਜੀ
ਉਹਦੇ ਵਿੱਚ ਉਹਨਾਂ ਨੇ ਸਾਡਾ ਸਾਰਾ ਆਸਪੈਕਟ ਕਿ ਕੋਈ ਤੁਹਾਨੂੰ ਪ੍ਰੋਬਲਮ ਜੇ ਇਸ ਤਰ੍ਹਾਂ ਦੀ ਕੋਈ ਤੁਹਾਡੇ ਕੋਰਟਸ ਦੇ ਵਿੱਚ ਆਉਂਦੀ ਹੈ, ਤੁਸੀਂ ਉਸ ਨੂੰ ਕਿਸ ਤਰ੍ਹਾਂ ਟੈਕਲ ਕਰੋਗੇ, ਐਡਮਿਨਿਸਟ੍ਰੇਟਿਵਲੀ ਤੁਸੀਂ ਕਿਸ ਤਰ੍ਹਾਂ ਟੈਕਲ ਕਰੋਗੇ, ਤੇ ਪਲੱਸ ਤੁਹਾਡੀ ਓਵਰਆਲ ਪਰਸਨੈਲਿਟੀ ਜਿਹੜੀ ਹੈ, ਤੁਹਾਡੀ ਜਨਰਲ ਨੌਲੇਜ ਹੈ, ਉਹ ਹਰ ਆਸਪੈਕਟ ਸਾਡਾ ਉੱਥੇ ਚੈੱਕ ਕੀਤਾ ਜਾਂਦਾ ਜੀ। ਤੇ ਉਸ ਤੋਂ ਬਾਅਦ ਸਾਡਾ ਜਿਹੜਾ ਮੈਰਿਟਸ ਤੇ ਨੰਬਰਸ ਪਲੱਸ ਇੰਟਰਵਿਊ ਦਾ ਟੋਟਲ ਨੰਬਰ ਲਾ ਕੇ ਫਿਰ ਉਹ ਰਿਜ਼ਲਟ ਸਾਡਾ ਡਿਕਲੇਅਰ ਹੁੰਦਾ ਜੀ।
ਤੇ ਸ਼ੁਰੂਆਤ ਕਿਵੇਂ ਹੋਈ ਇਸ ਜਰਨੀ ਦੀ, ਉਹ ਜ਼ਰੂਰ ਦੱਸੋ, ਸਕੂਲਿੰਗ ਤੋਂ ਲੈ ਕੇ।
ਇਸ ਤਰ੍ਹਾਂ ਸੀ ਜੀ, ਮੈਂ ਆਪਣੀ 10th and plus 2 Guru Nanak International Public School ਉੱਥੋਂ ਕੀਤੀ ਜੀ। Then ਮੈਂ ਗ੍ਰੈਜੂਏਸ਼ਨ ਕੀਤੀ ਜੀ ਆਰਟਸ ਦੇ ਵਿੱਚ, SCD Government College for Boys, ਤੇ ਮੈਂ ਬੜਾ ਕਿਸਮਤ ਵਾਲਾ ਜੀ, ਮੈਂ ਉਸ ਕਾਲਜ ਦਾ ਟੌਪਰ ਸੀਗਾ ਜੀ 2005 ਤੋਂ 2008 ਦੇ ਬੈਚ ਦਾ। ਤੇ ਉਸ ਤੋਂ ਬਾਅਦ ਮੈਂ ਜੀ LLB ਕੀਤੀ, ਪੰਜਾਬ ਯੂਨੀਵਰਸਿਟੀ ਰੀਜਨਲ ਸੈਂਟਰ ਸਾਡਾ ਇੱਥੇ ਫਾਊਂਟੇਨ ਚੌਂਕ ਦੇ ਵਿੱਚ ਇੰਸਟੀਚਿਊਟ ਸੀਗਾ ਜੀ। ਉੱਥੇ ਮੇਰੀ 11 ਦੇ ਵਿੱਚ ਮੇਰੀ ਫਿਰ ਜਦੋਂ LLB ਹੋਈ, then ਮੈਂ ਮਾਸਟਰਸ ਕੀਤੀ, LLM ਕੀਤੀ ਫਰੋਮ ਕੁਰੂਕਸ਼ੇਤਰ ਯੂਨੀਵਰਸਿਟੀ। ਤੇ 2011 ਤੋਂ ਮੈਂ ਰੈਗੂਲਰ ਬੇਸਿਸ ਤੇ ਆਪਣਾ ਡਿਸਟ੍ਰਿਕਟ ਕੋਰਟਸ ਲੁਧਿਆਣਾ ਤੇ ਪ੍ਰੈਕਟਿਸ ਕਰ ਰਿਹਾ ਜੀ ਬਤੌਰ ਵਕੀਲ।
ਜੀ, ਤਾਂ ਵਕੀਲ ਦੇ ਨਾਲ ਆਰਗੂਮੈਂਟਸ ਜਦੋਂ ਹੁੰਦੀ, ਕੌਣ ਜਿੱਤਦਾ ਮੈਮ, ਇਹ ਜ਼ਰੂਰ ਪੁੱਛਣਾ ਚਾਹੂੰਗੀ ਮੈਂ।
ਅਸੀਂ ਹਾਰਡਲੀ ਆਰਗੂਮੈਂਟਸ ਕਰਦੇ ਹਾਂ, ਅਸੀਂ ਮੋਸਟਲੀ ਡਿਸਕਸ਼ਨਸ ਹੀ ਹੁੰਦੀਆਂ। ਕਦੀ ਇਸ ਤਰ੍ਹਾਂ ਹੋਇਆ ਨਹੀਂ ਕਿ ਆਰਗੂਮੈਂਟਸ ਹੋਣ। ਜੇ ਕੋਈ ਲੱਗਦਾ ਕਿ ਇਸ ਤਰ੍ਹਾਂ ਦਾ ਹੋ ਰਿਹਾ ਕਨਫਲਿਕਟ, ਕਦੀ ਇਹ ਝੁਕ ਜਾਂਦੇ, ਕਦੀ ਮੈਂ ਝੁਕ ਜਾਂਦੀ ਹਾਂ।
ਹੁਣ ਤਾਂ ਜੱਜ ਬਣ ਗਏ ਨੇ।
ਪਰ ਚੱਲੇਗੀ ਤਾਂ ਮੇਰੀ।
ਠੀਕ ਹੈ, ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਮੈਮ ਤੁਸੀਂ?
Hard work, hard work always pays off. Hard work ਕਰੋ, ਡੈਡੀਕੇਸ਼ਨ ਨਾਲ ਕਰੋ, ਪਰਮਾਤਮਾ ਤੇ ਭਰੋਸਾ ਹਮੇਸ਼ਾ ਰੱਖੋ। ਜੇ ਸੱਚੇ ਦਿਲ ਨਾਲ ਮਿਹਨਤ ਕਰੋਗੇ, ਪਰਮਾਤਮਾ ਫਲ ਜ਼ਰੂਰ ਦੇਗਾ।
ਜੀ, ਲਾਸਟ ਦੇ ਵਿੱਚ ਤੁਸੀਂ ਕੀ ਮੈਸੇਜ ਦੇ?
ਮੈਂ ਇਹੀ ਕਹੂੰਗਾ ਕਿ ਜਿਵੇਂ ਇੱਕ ਕੰਸਿਸਟੈਂਟਲੀ ਆਪਾਂ ਜੇ ਵਰਕ ਕਰਦੇ ਹਾਂ, ਸਭ ਤੋਂ ਵੱਡਾ ਕਿ ਤੁਹਾਡੇ ਜਿਹੜੀ ਫੈਮਿਲੀ ਹੈ ਤੁਹਾਡੀ, ਤੁਸੀਂ ਆਪਣੇ ਪੇਰੈਂਟਸ ਦੀ, ਆਪਣੇ ਮੈਂਟਰਸ ਦੀ, ਆਪਣੇ ਸੀਨੀਅਰਸ ਦੀ ਜਿੰਨੀ ਰਿਸਪੈਕਟ ਕਰੋਗੇ, ਉਨਾ ਤੁਹਾਨੂੰ ਬਲੇਸਿੰਗਸ ਮਿਲਣਗੀਆਂ। ਤੇ ਜੇ ਤੁਸੀਂ ਹਾਰਡ ਵਰਕ ਕੰਸਿਸਟੈਂਟਲੀ ਕਰਦੇ ਰਹੋਗੇ, ਅੱਗੇ ਦੇ ਅੱਗੇ ਤੁਹਾਨੂੰ ਆਪਣੇ ਆਪ ਰੱਬ ਰਸਤਾ ਦਿਖਾਏਗਾ। ਤੇ ਮੇਰੀ ਆਉਣ ਵਾਲੀ ਜਨਰੇਸ਼ਨ ਨੂੰ ਵੀ ਇਹੀ ਹੈ ਕਿ ਬਈ ਜੇ ਤੁਸੀਂ ਕੰਸਿਸਟੈਂਟਲੀ, ਡੈਡੀਕੇਸ਼ਨ ਲਈ, ਆਪਣਾ ਪੈਸ਼ਨ ਲੈ ਕੇ ਕੋਈ ਵੀ ਤੁਸੀਂ ਟਾਰਗੇਟ ਅਚੀਵ ਕਰਨਾ ਚਾਹੁੰਦੇ ਹੋ, ਉਹਦੇ ਟੁਵਰਡਸ ਕੰਮ ਕਰੋ, ਸਿੰਸੀਅਰਲੀ ਕੰਮ ਕਰੋ। ਬਈ ਤੁਸੀਂ ਇਹ ਦੇਖੋ ਕਿ ਜੇ ਕੁਝ ਅਸੀਂ ਕਰ ਰਹੇ ਹਾਂ, ਇੱਥੇ ਐਫਰਟਸ ਕਰ ਰਹੇ ਹਾਂ, ਪੜ੍ਹ ਰਹੇ ਹਾਂ, ਉਹਦਾ ਰਿਜ਼ਲਟ ਵੀ ਮਿਲਦਾ ਹੈ ਤੇ ਉਹਦੇ ਕਿੰਨੀ ਸਾਰਿਆਂ ਨੂੰ ਖੁਸ਼ੀ ਹੈ। ਮੇਰੇ ਮਾਪੇ ਨੂੰ, ਮੇਰੇ ਲਈ ਇਹ ਬਹੁਤ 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 ਵੱਡੀ ਗੱਲ ਹੈ ਕਿ ਮੇਰੇ ਪੇਰੈਂਟਸ ਨੂੰ, ਜਿਹੜੇ ਮਦਰ ਫਾਦਰ ਨੇ, ਅਸੀਂ ਕਿਉਂਕਿ ਜ਼ਿਆਦਾ ਉਹ ਐਜੂਕੇਟਿਡ ਵੀ ਨਹੀਂ ਹੈਗੇ, ਤੇ ਹੁਣ ਕਈ ਵਾਰ ਉਹ ਪੁੱਛ ਲੈਂਦੇ ਆ, ਭਾਈ ਕਿਸ ਤਰ੍ਹਾਂ ਤੁਹਾਡਾ ਅੱਗੋਂ ਜੌਬ ਦਾ ਸਿਸਟਮ ਰਹੇਗਾ ਜਾਂ ਕਿਸ ਤਰ੍ਹਾਂ ਕੀ ਡੈਜ਼ੀਗਨੇਸ਼ਨ ਹੈ। ਹਜੇ ਉਹ ਵਿਚਾਰਿਆਂ ਨੂੰ ਓਨਾ ਵੀ ਨਹੀਂ ਪਤਾ ਹੈਗਾ। ਤੇ ਚਲੋ ਮੈਂ ਕਹਿੰਦਾ ਕਿ ਮੇਰੇ ਮਾਪਿਓ ਦੀ ਮੈਨੂੰ, ਮੇਰੇ ਦਾਦਾ ਦਾਦੀ ਜੀ ਦੀ ਮੈਨੂੰ ਆਸ਼ੀਰਵਾਦ ਮਿਲਿਆ। ਸੋ ਮੈਂ ਜਿੰਨਾ ਪਰਮਾਤਮਾ ਦਾ ਸ਼ੁਕਰ ਕਰਾਂ, ਉਨਾ ਜੀ ਘੱਟ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ। ਤੇ ਅਜਿਹੀ ਵੀਡੀਓਜ਼ ਲਈ, ਅਜਿਹੀ ਅਪਡੇਟ ਸਾਡੇ ਨਾਲ ਜੁੜੇ ਰਹੋ। ਕੈਮਰਾ ਬਲਵਿੰਦਰ ਨਾਲ ਮੈਂ ਹਰਸ਼ ਕੌਰ।